ਕਿਸਾਨਾਂ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ JCB machine ਲਿਆਂਦੀ ਗਈ ਹੈ। ਇਹ ਮਸ਼ੀਨ ਕੱਲ ਦਿੱਲੀ ਕੂਚ ਦੇ ਲਈ Shambu ਬੈਰੀਅਰ ਦੇ ਵਿੱਚ ਹਰਿਆਣਾ ਦੇ ਸਰਕਾਰ ਦੇ ਵੱਲੋਂ ਜੋ ਬੈਰੀਕੇਡ ਲਗਾਏ ਗਏ ਨੇ, ਉਹਨਾਂ ਨੂੰ ਇਸ JCB machine ਦੇ ਨਾਲ ਤੋੜਨ ਦੀ ਕੋਸ਼ਿਸ਼ ਕੀਤੀ ਜਾਏਗੀ ਔਰ ਕਿਸਾਨ ਦਿੱਲੀ ਵੱਲ ਕੂਚ ਕਰਨਗੇ। ਆਪਣੀਆਂ ਹੱਕੀ ਮੰਗਾਂ ਨੂੰ ਮਨਵਾਉਣ ਦੇ ਲਈ ਕਿਸਾਨ Shambu ਬੈਰੀਅਰ ਤੇ ਪਿਛਲੇ 9 ਦਿਨਾਂ ਤੋਂ ਬੈਠੇ ਹੋਏ ਨੇ। kisanandolan 2020 ਚ ਵੀ ਚੱਲਿਆ, ਉਦੋਂ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਪਰ ਇੰਨੇ ਸਾਲ ਬੀਤ ਜਾਣ ਦੇ ਬਾਅਦ ਵੀ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ। MSP ਦੀ ਗਰੰਟੀ ਨਹੀਂ ਦਿੱਤੀ ਗਈ, ਨਾ ਹੀ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋਏ ਕਿਸਾਨਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਤੇ ਨਾ ਹੀ ਮੁਆਵਜ਼ਾ ਦਿੱਤਾ ਗਿਆ। ਹੋਰ ਵੀ ਕਈ ਮੰਗਾਂ ਨੇ ਜੋ ਕਿਸਾਨਾਂ ਦੀਆਂ ਨੇ। JCB machine ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, Shambu ਬੈਰੀਅਰ ਤੇ ਲਿਆਂਦੀ ਗਈ ਹੈ। ਅੱਗੇ ਵਧਿਆ ਜਾਏਗਾ, ਬੈਰੀਕੇਟਿੰਗ ਨੂੰ ਤੋੜਿਆ ਜਾਏਗਾ। ਕਿਸਾਨਾਂ ਦੇ ਵਿੱਚ ਪੂਰਾ ਹੌਸਲਾ ਹੈ। ਲਗਾਤਾਰ ਅੱਜ 9 ਦਿਨ ਹੋ ਚੁੱਕੇ ਨੇ ਕਿਸਾਨਾਂ ਦਾ ਧਰਨਾ ਇੱਥੇ Shambu ਬੈਰੀਅਰ ਤੇ ਜਾਰੀ ਹੈ। ਉਹਨਾਂ ਦੀਆਂ ਜੋ ਅੰਦੋਲਨ ਦੀਆਂ ਮੰਗਾਂ ਹੈਗੀਆਂ ਨੇ, ਜੋ ਉਹਨਾਂ ਦੇ ਸਾਹਮਣੇ ਰੱਖੀਆਂ ਗਈਆਂ ਨੇ, ਉਸ ਨੂੰ ਪੂਰਾ ਕੀਤਾ ਜਾਵੇ। ਜੋ ਨਾਲ ਜੋ ਕੇਂਦਰੀ ਮੰਤਰੀਆਂ ਦੀ ਮੀਟਿੰਗ ਹੋਈ ਹੈ, ਉਸ ਦੇ ਵਿੱਚ MSP ਦੇ ਉੱਪਰ ਪੰਜ ਫਸਲਾਂ ਦੇ ਉੱਪਰ MSP ਦੀ ਪ੍ਰਪੋਜ਼ਲ ਦਿੱਤੀ ਗਈ ਸੀ, ਜਿਸ ਨੂੰ ਕਿਸਾਨਾਂ ਨੇ ਠੁਕਰਾ ਦਿੱਤਾ ਹੈ ਤੇ ਹੁਣ ਦਿੱਲੀ ਵਧਣਗੇ, ਦਿੱਲੀ ਕੂਚ ਕੀਤੀ ਜਾਏਗੀ। ਹਾਲਾਂਕਿ ਕਿਸਾਨਾਂ ਨੇ ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਉਸ ਦੇ ਵਿੱਚ ਮੰਗ ਕੀਤੀ ਹੈ ਕੇਂਦਰ ਸਰਕਾਰ ਤੋਂ ਸੰਸਦ ਦਾ ਇੱਕ ਦਿਨ ਦਾ ਸੈਸ਼ਨ ਬੁਲਾਇਆ ਜਾਵੇ ਤੇ MSP ਦਾ ਕਾਨੂੰਨ ਪਾਸ ਕੀਤਾ ਜਾਵੇ, ਨਵਾਂ ਅਧਿਆਦੇਸ਼ ਲਿਆਂਦਾ ਜਾਵੇ, ਉਹ ਉਹਨਾਂ ਦੀ MSP ਦੀ ਮੰਗ ਪੂਰੀ ਹੋ ਸਕੇ। Shambu ਬੈਰੀਅਰ ਤੇ ਆਪਣੇ ਸਹਿਯੋਗੀ ਲਾਲਤਾ ਪ੍ਰਸਾਦ ਦੇ ਨਾਲ ashraphdhuddy, ABP Sanjha.